ਚੰਗਾ ਸਿਲਾ ਦਿੱਤਾ ਯਾਰੋ ਮੈਨੂੰ ਮੇਰੀ ਗਾਇਕੀ ਦਾ, ਮੱਥੇ ਉੱਤੇ ਲਾਤਾ ਦੇਖ ਟੈਗ ਖਲਨਾਇਕੀ ਦਾ। ਓਹੋ ਓਹੋ, ਚੰਗਾ ਸਿਲਾ ਦਿੱਤਾ ਯਾਰੋ ਮੈਨੂੰ ਮੇਰੀ ਗਾਇਕੀ ਦਾ, ਮੱਥੇ ਉੱਤੇ ਲਾਤਾ ਦੇਖ ਟੈਗ ਖਲਨਾਇਕੀ ਦਾ।
ਬਈ ਮਿੱਤਰੋ, ਜੇ ਤੁਸੀਂ ਐਂ ਕਰੋਗੇ ਇਹਨਾਂ ਨੇ ਬੰਦ ਕਰਾ ਦੇਣਾ। ਨਾ, don't do that, don't do that, please. ਨਾ ਨਾ, ਐਦਾਂ ਨਾ ਕਰੋ। ਮੈਂ ਤਾਂ ਹੀ ਕਈ ਮਹੀਨੇ ਪਿੱਛੋਂ ਨਿਕਲਦਾ ਹੁੰਦਾ। ਤੁਸੀਂ ਫੇਰ ਮੈਨੂੰ ਲੱਗਦਾ ਸੁਧਰ ਗਏ ਹੋਣੇ ਆ, ਜਵਾਨ ਹੋ ਗਏ ਮੁੰਡੇ। ਐਡੇ ਐਡੇ ਕਿਤੇ ਤੋਰਦੇ ਗੀਤਾਂ ਨਾਲ ਐ, ਤੇ ਜਵਾਨੀ ਬੇਲਗਾਮ ਹੋ ਗਈ, ਫਾਇਦਾ ਕੀ ਇਹਦਾ? ਥੋੜੀ ਜਿਹੀ ਸੈਂਸ ਰੱਖੋ, ਬੀਬੀਆਂ ਦਾ ਨੱਚ ਲੈਣ ਦਿਓ ਯਾਰ। ਜਾਂ ਤਾਂ ਬਹਿ ਜਾਓ ਜਾਂ ਪਿੱਛੇ ਵਗ ਜਾਓ। ਅਗਲਾ ਅਖਾੜਾ ਇਸੇ ਸ਼ਰਤ ਤੇ ਲਾਉਣਾ ਮੈਂ ਮਿੱਤਰੋ। ਮੈਂ ਵੀ ਸ਼ੌਕ ਨਾਲੇ ਗਾਉਣਾ ਹੈ। ਜੀਰੀ ਤਾਂ ਸਾਡੇ ਵੀ ਖਾਸੀ ਹੋ ਗਈ ਐਤਕੀ। ਬਹਿ ਜਾਓ, ਬਹਿ ਜਾਓ, ਬਹਿ ਜਾਓ ਪਲੀਜ਼, ਬਹਿ ਜਾਓ, ਬਹਿ ਜਾਓ। ਜਿਹੜੇ ਸ਼ੌਕੀਨ ਆ ਪਿੱਛੇ ਖੜ ਜਾਓ, ਜਿਹਦੀ ਪੈਂਟ 'ਚ ਵੱਟ ਪੈਂਦਾ। ਜਾਂ ਬਹਿ ਜਾਓ ਜਾਂ ਪਿੱਛੇ ਚਲੇ ਜਾਓ, ਓਨਾ ਚਿਰ ਫਿਰ ਰੋਕ ਲੈਣਾ ਸੀ। ਐਵੇਂ ਸਵਾਦ ਨਾ ਖਰਾਬ ਕਰੋ ਯਾਰ। ਨਹੀਂ, ਮੈਂ ਓਨਾ ਚਿਰ ਗਾਉਣਾ ਨਹੀਂ ਜਿੰਨਾ ਚਿਰ ਲੱਛਣ ਨਹੀਂ ਛੱਡਦੇ ਯਾਰ। ਬਹਿ ਜਾਓ, ਬਹਿ ਜਾ ਟੋਪੀ ਵਾਲਾ, ਬਹਿ ਜਾ, ਬਹਿ ਜਾ, ਬਹਿ ਜਾ। ਲਵ you ਆ ਬਹੁਤ ਸਾਰਾ, ਬਹਿ ਜਾ। ਨਾਲੇ ਬਹਿ ਜਾ, ਨਾਲੇ ਚਾਰ ਹੋਰ ਬਿਠਾ, ਫਿਰ ਤਾਂ ਸਵਾਦ ਹੈ ਗੱਲ ਦਾ। ਬਹਿ ਜਾਓ, ਬਹਿ ਜਾਓ। Very good, very good. ਜੇ ਕਮਲਿਓ ਖੜ ਕੇ ਸੁਣੀ ਜਾਓ, ਮੈਂ ਤਾਂ ਸਾਰੀ ਰਾਤ, ਮੈਂ ਕਿਹੜੇ 90 ਮਿੰਟ ਵਾਲਾ ਗਾਉਣ ਵਾਲਾ ਯਾਰ, ਸਾਰੀ ਰਾਤ ਲਾ ਦੇਣਾ। ਪਰ ਤੁਹਾਡਾ ਪਹਿਲਾਂ ਪਿੱਛੇ ਬੈਰੀਕੇਡ ਟੱਪਿਆ ਹੈ, ਫਿਰ ਅਗਲਾ ਟੱਪਿਆ ਹੈ, ਤੇ ਅੰਦੋਲਨ ਵੇਲੇ ਫਿਰ ਭੱਜਿਆ ਲਿਆ ਡਾਂਗ ਫਿਰਦੀ ਹੈ। ਫਿਰ ਪਿੰਡ, ਫਿਰ ਦੀਵਾਲੀ ਨੂੰ ਅਸੀਂ ਇਕੱਲੇ ਹੀ ਸੀ ਉੱਥੇ, ਲੱਭਿਆ ਹੀ ਨਹੀਂ ਕੋਈ ਗੱਭਰੂ, ਲੱਭਿਆ ਹੀ ਨਹੀਂ। ਬਹਿ ਜਾ, ਬਹਿ ਜਾ, ਬਹਿ ਜਾ, ਮੈਂ ਉਡਾਉਣਾ ਤੈਨੂੰ, ਬਹਿ ਜਾ, ਬਹੁਤ ਕੁਛ ਹੈ ਮੇਰੇ ਕੋਲ। ਸਾਲਾ
ਤੇਰੇ ਭਾਈਆਂ ਕੋਲ ਲੈਂਡ ਕਰੂਜ਼ਰ, ਤੇਰੇ ਯਾਰ ਕੋਲ ਜਿਪਸੀ, ਚੌੜੇ ਪੁਲਾਂ ਤੇ ਹੋ ਗਏ ਟਾਕਰੇ, ਸਾਰੀ ਖਲਕਤ ਖਿਸਕੀ। ਨੀ ਗੱਲ ਸੁਣ।
ਯਾਰ, ਆਹ ਬੀਬੀਆਂ ਦੇ ਵਿਚਾਲੇ ਦਾ ਗੈਪ ਰੱਖ ਲਓ ਨਾ ਯਾਰ, ਏਦਾਂ। ਸਾਨੂੰ ਮਜਬੂਰਨ ਇਹਨਾਂ ਨੂੰ ਫਿਰ ਸਟੇਜ ਤੇ ਬਿਠਾਉਣਾ ਪੈਣਾ ਵਿਚਾਰੀਆਂ ਨੂੰ। ਐ ਨਾ ਕਰੋ ਯਾਰ। ਤੁਸੀਂ ਬੀਬੀਓ ਇੱਧਰ ਆ ਜਾਓ, ਉੱਪਰ ਲਿਆ। ਸਰਦਾਰ ਜੀ, ਇਹ ਥਾਣੇਦਾਰ ਸਾਹਿਬ, ਛੱਡੋ ਇਹਦਾ ਖਹਿੜਾ। ਇਹ ਬੀਬੀਆਂ ਨੂੰ ਇੱਥੇ ਬਿਠਾ ਦਿਓ, ਇੱਥੇ ਬਿਠਾ ਜਾਓ। ਆ ਜਾਓ ਬੀਬੀਓ, ਆ ਜਾਓ। ਹੁਣ ਗਾਹਾਂ ਨਾ ਆਉਣ ਦਿਓ ਬਾਊਂਸਰੋ, ਇੱਥੇ ਬਿਠਾ ਦਿਓ। ਬੀਬੀ ਆ ਜਾਓ, ਇੱਧਰ ਆ ਜਾਓ। 1 2 1 ਚੱਕ।
ਕੋਈ ਨਹੀਂ, ਖੜੋ, ਖੜ ਜਾ, ਖੜੋ।
ਨੀ ਤੇਰੇ ਪਿੱਛੇ ਨੀ ਅਸੀਂ ਆਉਂਦੇ, ਬਸ ਇਹ ਫੇਰਾ ਤੋਰਾ ਏ। ਓ ਤੇਰੇ ਪਿੱਛੇ ਨੀ ਅਸੀਂ ਆਉਂਦੇ, ਇਹ ਬਸ ਫੇਰਾ ਤੋਰਾ ਏ। ਨੀ ਅੱਖ ਦੇ ਇਹ ਫਰੇਬ ਚ ਨਾ ਆਉਂਦਾ, ਨੀ ਜੱਟਾਂ ਦਾ ਸ਼ੋਰਾ ਏ। ਓ ਅੱਖ ਦੇ ਇਹ ਨਾ ਫਰੇਬ ਚ ਆਉਂਦਾ, ਇਹ ਜੱਟਾਂ ਦਾ ਸ਼ੋਰਾ ਏ।